ਨੂੰਹ ਨੇ ਸਹੁਰੇ ਦੀਆਂ ਲੱਤਾਂ ਫੜੀਆਂ ਤੇ ਪੁੱਤ ਨੇ ਕੁਹਾੜੀ ਨਾਲ ਪਿਓ ਦੀ ਧੌਣ ਵੱਢੀ। ਫੇਰ ਇਹੋ ਜਿਹੇ ਡਰਾਮੇ ਕੀਤੇ ਕਿ ਆਂਢ ਗਵਾਂਢ ਵੀ ਕਹਿੰਦਾ ਸੀਗਾ ਕਿ ਇਹ ਕਤਲ ਨਹੀਂ ਹੋਇਆ, ਇਹ ਕੁਦਰਤੀ ਮੌਤ ਮਰਿਆ। ਆਂਢ ਗਵਾਂਢ ਨੂੰਹ ਪੁੱਤ ਦੀ ਸਹੁੰ ਦੇਣ ਨੂੰ ਤਿਆਰ ਸੀਗਾ। ਫਿਰ ਜਦੋਂ ਰਾਜ਼ ਖੁੱਲ੍ਹਿਆ ਤੇ ਆਂਢ ਗਵਾਂਢ ਦੇ ਵੀ ਮੂੰਹ ਸੁੱਕ ਸੁੱਕ ਕੇ ਜਾਂਦੇ ਸੀ ਵੀ ਆਹ ਕੀ ਬਣ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਖੰਨੇ ਦੇ ਕੋਲ ਇੱਕ ਪਿੰਡ ਪੈਂਦਾ ਜਟਾਣਾ। ਜਟਾਣੇ ਵਿੱਚ ਰਹਿੰਦਾ ਸੀਗਾ ਬਲਵੀਰ ਸਿੰਘ। ਬਲਵੀਰ ਸਿੰਘ ਦਾ ਇੱਕ ਮੁੰਡਾ ਸੀਗਾ ਜਿਹਦਾ ਨਾਂ ਸੀ ਰਾਜੂ, ਤੇ ਰਾਜੂ ਦੀ ਘਰਵਾਲੀ ਦਾ ਨਾਂ ਸੀਗਾ ਨਵਜੋਤ ਕੌਰ, ਤੇ ਬਲਵੀਰ ਸਿੰਘ ਦੇ ਦੋ ਪੋਤਰੇ ਸੀਗੇ। ਬਲਵੀਰ ਸਿੰਘ ਦਾ ਸ਼ਟਰਿੰਗ ਦਾ ਕੰਮ ਸੀਗਾ, ਕੰਮ ਪੂਰੇ ਵੱਡੇ ਪੱਧਰ ਤੇ ਚਲਾਇਆ ਹੋਇਆ ਸੀਗਾ। ਇੱਕ ਨਾਲ ਟਾਟਾ 407 ਗੱਡੀ ਪਾਈ ਹੋਈ ਸੀਗੀ ਤੇ ਬਲਵੀਰ ਸਿੰਘ ਨੇ ਘਰ ਆਪਦਾ ਸੋਹਣਾ ਬਣਾਇਆ ਸੀਗਾ। ਬਲਵੀਰ ਸਿੰਘ ਨੇ ਇਸ ਤੋਂ ਇਲਾਵਾ ਕਮਾਈ ਕਰਕੇ ਦੋ ਪਲਾਟ ਵੀ ਲਏ ਹੋਏ ਸੀਗੇ। ਹੁਣ ਜਿਹੜਾ ਘਰ ਸੀਗਾ ਉਹ ਵੀ ਬਲਵੀਰ ਸਿੰਘ ਦੇ ਨਾਮ ਤੇ ਸੀਗਾ, ਜਿਹੜੇ ਦੋ ਪਲਾਟ ਸੀਗੇ ਉਹ ਵੀ ਬਲਵੀਰ ਸਿੰਘ ਦੇ ਨਾਮ ਸੀਗੇ। 27 ਜੂਨ 2025 ਨੂੰ ਸਵੇਰੇ 8 ਵਜੇ ਕੀ ਹੁੰਦਾ ਕਿ ਬਲਵੀਰ ਸਿੰਘ ਪੌੜੀਆਂ ਤੋਂ ਡਿੱਗਦਾ ਤੇ ਨੂੰਹ ਉੱਚੀ ਉੱਚੀ ਰੌਲਾ ਪਾਉਂਦੀ ਆ, ਆਂਢ ਗੁਆਂਢ ਨੂੰ ਆਵਾਜ਼ਾਂ ਮਾਰਦੀ ਆ, "ਲੋਕੋ ਮੇਰੇ ਸਹੁਰੇ ਨੂੰ ਬਚਾ ਲਓ, ਮੇਰਾ ਸਹੁਰਾ ਮਰ ਚੱਲਿਆ, ਮੇਰੇ ਸਹੁਰੇ ਨੂੰ ਬਚਾ ਲਓ।" ਚਲੋ ਜੀ, ਨੂੰਹ ਦੀ ਆਵਾਜ਼ ਸੁਣ ਕੇ ਆਂਢ ਗੁਆਂਢ ਚੋਂ ਪੰਜ ਸੱਤ ਬੰਦੇ ਭੱਜ ਕੇ ਆ ਜਾਂਦੇ ਆ। ਜਦੋਂ ਪੰਜ ਸੱਤ ਬੰਦੇ ਭੱਜ ਕੇ ਆਉਂਦੇ ਆ, ਉਹ ਆ ਕੇ ਕੀ ਵੇਂਹਦੇ ਆ ਵੀ ਬਲਵੀਰ ਸਿੰਘ ਪੌੜੀਆਂ ਦੇ ਕੋਲ ਥੱਲੇ ਆ ਕੇ ਡਿੱਗਾ ਪਿਆ ਤੇ ਖੂਨ ਨਾਲ ਬਹੁਤ ਜ਼ਿਆਦਾ ਲੱਥ-ਪੱਥ ਆ, ਸਿਰ 'ਚ ਵੀ ਖੂਨ, ਕੱਪੜੇ ਵੀ ਖੂਨ ਨਾਲ ਭਿੱਜੇ ਪਏ ਆ। ਚਲੋ ਜੀ, ਉਹਨਾਂ ਪੰਜਾਂ ਸੱਤਾਂ ਬੰਦਿਆਂ 'ਚੋਂ ਇੱਕ ਬੰਦਾ ਕਹਿੰਦਾ, "ਯਾਰ, ਇਹ ਪੌੜੀਆਂ ਤੋਂ ਡਿੱਗਾ ਤੇ ਇੰਨਾ ਲਹੂ ਲੁਹਾਨ ਕਿਵੇਂ ਹੋ ਗਿਆ?" ਚਲੋ ਜੀ, ਫਿਰ ਨੂੰਹ ਨੇ ਕੀ ਕਿਹਾ ਵੀ ਭਾਈ ਛੇਤੀ ਛੇਤੀ ਚੱਕੋ, ਮੇਰੇ ਸਹੁਰੇ ਦੀ ਜਾਨ ਨਿਕਲ ਚੱਲੀ ਆ, ਬੇਹੋਸ਼ ਹੋ ਗਿਆ, ਛੇਤੀ ਛੇਤੀ ਚੱਕੋ, ਹਸਪੀਟਲ ਲੈ ਚੱਲੀਏ। ਹੁਣ ਇੱਕ ਬੰਦਾ ਸਵਾਲ ਕਰ ਰਿਹਾ ਸੀ ਗਵਾਂਢੀਆਂ ਦਾ ਵੀ ਇੰਨਾ ਖੂਨ ਨਾਲ ਲੱਥ-ਪੱਥ ਕਿਵੇਂ ਹੋ ਗਿਆ, ਤੇ ਨੂੰਹ ਉੱਚੀ ਉੱਚੀ ਰੌਲਾ ਪਾਵੇ, "ਭਾਈ ਚੱਕੋ ਚੱਕੋ, ਛੇਤੀ ਹਸਪਤਾਲ ਲੈ ਕੇ ਚੱਲੀਏ, ਇਹ ਤਾਂ ਬੇਹੋਸ਼ ਹੋਇਆ ਪਿਆ।" ਚਲੋ ਜੀ, ਗੱਡੀ 'ਚ ਪਾਇਆ, ਹਸਪੀਟਲ ਲੈ ਗਏ। ਹਸਪੀਟਲ ਜਦੋਂ ਲੈ ਜਾਂਦੇ ਆ ਤੇ ਜਾਂਦਿਆਂ ਨੂੰ ਡਾਕਟਰ ਕਹਿ ਦਿੰਦਾ ਵੀ ਇਹ ਤਾਂ ਖਤਮ ਹੋ ਚੁੱਕਿਆ, ਤਾਂ ਡੈੱਡ ਆ। ਨਵਜੋਤ ਕੌਰ ਫਿਰ ਵੀ ਡਾਕਟਰ ਨੂੰ ਫੋਰਸ ਕਰਦੀ ਆ ਵੀ ਨਹੀਂ ਜੀ ਨਹੀਂ, ਤੁਸੀਂ ਇਹਨੂੰ ਐਡਮਿਟ ਕਰੋ, ਹੋ ਸਕਦਾ ਥੋੜ੍ਹੇ ਟਾਈਮ ਬਾਅਦ ਸਾਹ ਚੱਲ ਪੈਣ, ਕਿਤੇ ਬੇਹੋਸ਼ ਨਾ ਹੋ ਗਏ ਹੋਣ, ਡਿੱਗੇ ਬੜੀ ਜ਼ੋਰ ਦੀ ਆ, ਤੁਸੀਂ ਇਲਾਜ ਸ਼ੁਰੂ ਕਰੋ। ਡਾਕਟਰ ਨੇ ਬਥੇਰਾ ਕਿਹਾ, ਭਾਈ ਡੈੱਡ ਹੋ ਗਿਆ, ਇਲਾਜ ਕੀ ਕਰੀਏ? ਪਰ ਨੂੰਹ ਜਿਹੜੀ ਨਵਜੋਤ ਕੌਰ ਹੁੰਦੀ ਆ, ਉਹ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਉਹ ਧੱਕੇ ਨਾਲ ਹੀ ਕਹਿੰਦੀ ਆ ਵੀ ਤੁਸੀਂ ਇਹਨੂੰ ਆ ਜ਼ਖਮ ਜ਼ੁਖਮ ਸਾਫ਼ ਕਰੋ ਤੇ ਪੱਟੀਆਂ ਪੁੱਟੀਆਂ ਤੇ ਕਰੋ, ਕੀ ਪਤਾ ਮਹਾਰਾਜ ਮਿਹਰ ਕਰ ਦੇ, ਮੇਰਾ ਸਹੁਰਾ ਮੁੜ ਆਵੇ। ਚਲੋ ਜੀ, ਹੁਣ ਜਦੋਂ ਪਰਿਵਾਰ ਧੱਕਾ ਕਰਦਾ ਤੇ ਡਾਕਟਰ ਕੰਪਾਊਂਡਰਾਂ ਨੂੰ ਕਹਿ ਦਿੰਦਾ ਵੀ ਤੁਸੀਂ ਜ਼ਖਮ ਚੰਗੀ ਤਰ੍ਹਾਂ ਸਾਫ਼ ਕਰੋ। ਜਦੋਂ ਕੰਪਾਊਂਡਰ ਜ਼ਖਮ ਸਾਫ਼ ਕਰਨ ਲੱਗ ਜਾਂਦੇ ਆ, ਜਦੋਂ ਕੰਪਾਊਂਡਰਾਂ ਨੇ ਦੇਖਿਆ ਵੀ ਇਹਦਾ ਚੰਗੇ ਟੱਕ ਵੱਜੇ ਹੋਏ ਆ ਸਿਰ ਦੇ ਵਿੱਚ ਤੇ ਧੌਣ ਦੇ ਵਿੱਚ ਵੀ, ਇਹ ਕਹਿੰਦੇ ਪੌੜੀਆਂ ਤੋਂ ਡਿੱਗਿਆ। ਉਹਨਾਂ ਨੇ ਜਾ ਕੇ ਡਾਕਟਰ ਨੂੰ ਦੱਸਿਆ, ਡਾਕਟਰ ਆ ਕੇ ਵੇਂਹਦਾ ਤੇ ਡਾਕਟਰ ਹੈਰਾਨ ਹੋ ਜਾਂਦਾ ਵੀ ਇਹ ਪੌੜੀਆਂ ਤੋਂ ਡਿੱਗਿਆ ਬੰਦਾ ਤਾਂ ਇੰਨਾ ਜ਼ਖਮੀ ਨਹੀਂ ਹੁੰਦਾ ਜਿੰਨਾ ਇਹ ਬੰਦਾ ਜ਼ਖਮੀ ਹੋਇਆ, ਇਹਦੇ ਸਿਰ ਤੇ ਵੀ ਟੱਕ ਵੱਜੇ ਆ, ਧੌਣ ਤੇ ਵੀ ਟੱਕ ਵੱਜੇ ਆ। ਚਲੋ ਜੀ, ਡਾਕਟਰ ਨੂੰ ਲੱਗਿਆ ਵੀ ਇਹ ਕਤਲ ਦਾ ਮਾਮਲਾ, ਪੁਲਿਸ ਕੇਸ ਬਣਦਾ, ਡਾਕਟਰ ਨੇ ਪੁਲਿਸ ਬੁਲਾ ਲਈ। ਚਲੋ ਜੀ, ਪੁਲਿਸ ਆ ਗਈ। ਪੁਲਿਸ ਨੇ ਵੀ ਆ ਕੇ ਮੌਕਾ ਵੇਖ ਲਿਆ ਵੀ ਹਾਂਜੀ, ਧੌਣ ਤੇ ਟੱਕ ਵੱਜਾ, ਸਿਰ 'ਚ ਟੱਕ ਵੱਜੇ ਹੋਏ ਆ, ਆਹ ਬਾਹਾਂ ਬੂਹਾਂ ਤੇ ਵੀ ਨਿਸ਼ਾਨ ਪਏ ਹੋਏ ਆ। ਪੁਲਿਸ ਨੇ ਜਦੋਂ ਪੁੱਛਿਆ ਨਵਜੋਤ ਕੌਰ ਨੂੰ ਤੇ ਰਾਜੂ ਨੂੰ ਵੀ ਭਾਈ ਇਹ ਕੀ ਬਣਿਆ? ਇਹ ਕਹਿੰਦੇ ਜੀ ਇਹ ਤਾਂ ਪੌੜੀਆਂ ਤੋਂ ਡਿੱਗ ਪਿਆ ਸਵੇਰੇ ਤੇ ਤਾਂ ਕਰਕੇ ਇਹਦੀ ਮੌਤ ਹੋ ਗਈ। ਪੁਲਿਸ ਕਹਿੰਦੇ ਵੀ ਪੌੜੀਆਂ ਵਾਲਾ ਤਾਂ ਕੰਮ ਹੀ ਨਹੀਂ ਹੈਗਾ, ਇਹ ਤਾਂ ਕਤਲ ਹੋਇਆ। ਇਹ ਨਵਜੋਤ ਕੌਰ ਉੱਥੇ ਵੀ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਪੁਲਿਸ ਕੋਲੇ। ਚਲੋ ਜੀ, ਪੁਲਿਸ ਕਹਿੰਦੀ ਵੀ ਘਰੇ ਚੱਲੋ। ਪੁਲਿਸ ਆਪਦੀ ਗੱਡੀ ਨਾਲ ਚੱਕਦੀ ਆ ਨਵਜੋਤ ਕੌਰ ਨੂੰ ਤੇ ਰਾਜੂ ਨੂੰ ਨਾਲ ਬਿਠਾ ਕੇ, ਜਿਹੜੇ ਪਿੰਡ ਦੇ ਦੋ ਚਾਰ ਮੋਹਤਬਰ ਬੰਦੇ ਆ ਉਹਨਾਂ ਨੂੰ ਵੀ ਨਾਲ ਲੈ ਲੈਂਦੀ ਆ। ਇੱਕ ਅੱਧਾ ਬੰਦਾ ਲਾਸ਼ ਕੋਲੇ ਛੱਡ ਆਉਂਦੇ ਆ ਤੇ ਪਿੰਡ ਘਰੇ ਆ ਜਾਂਦੇ ਆ। ਘਰੇ ਆ ਕੇ ਪੁਲਿਸ ਮੌਕਾ ਵੇਂਹਦੀ, ਹਾਂਜੀ ਕਿਹੜੀਆਂ ਪੌੜੀ ਤੋਂ ਡਿੱਗਿਆ? ਕਹਿੰਦੇ ਹਾਂਜੀ ਇਸ ਪੌੜੀ ਤੋਂ ਡਿੱਗਿਆ। ਚਲੋ ਜੀ, ਪੁਲਿਸ ਵਾਲਿਆਂ ਨੇ ਆਪ ਹਿਸਾਬ ਨਾਲ ਕਾਰਵਾਈ ਕੀਤੀ। ਪੁਲਿਸ ਕਹਿੰਦੇ ਵੀ ਨਹੀਂ, ਇਸ ਪੌੜੀਆਂ ਤੋਂ ਡਿੱਗ ਕੇ ਇੰਨਾ ਬੰਦਾ ਜ਼ਖਮੀ ਨਹੀਂ ਹੋ ਸਕਦਾ, ਨਾਲੇ ਉਹਦੀ ਧੌਣ ਤੇ ਟੱਕ ਵੱਜਿਆ, ਸਿਰ 'ਚ ਟੱਕ ਵੱਜੇ ਆ, ਉਹਦੀਆਂ ਬਾਹਾਂ ਤੇ ਐਂ ਨਿਸ਼ਾਨ ਆ ਜਿਵੇਂ ਡਾਂਗਾਂ ਵੱਜੀਆਂ ਹੁੰਦੀਆਂ ਨੇ। ਰਾਜੂ ਤੇ ਨਵਜੋਤ ਕੌਰ ਇੱਕੋ ਗੱਲ ਹੀ ਕਹੀ ਜਾਂਦੇ ਆ ਜੀ, ਇਹ ਪੌੜੀਆਂ ਤੋਂ ਡਿੱਗਿਆ, ਪੌੜੀਆਂ ਤੋਂ ਡਿੱਗਿਆ। ਪੁਲਿਸ ਵਾਲੇ ਫਿਰ ਤੁਹਾਨੂੰ ਪਤਾ ਵੀ ਵਾਰ-ਵਾਰ ਘੁਮਾ ਘੁਮਾ ਕੇ ਸਵਾਲ ਜਵਾਬ ਕਰਦੇ, ਕਦੇ ਨਵਜੋਤ ਕੌਰ ਨੂੰ ਸਾਈਡ ਤੇ ਲੈ ਜਾਇਆ ਕਰਨ, ਕਦੇ ਰਾਜੂ ਨੂੰ ਸਾਈਡ ਤੇ ਲੈ ਜਾਇਆ ਕਰਨ। ਹਾਰ ਕੇ ਜਦੋਂ ਰਾਜੂ ਨੂੰ ਸਾਈਡ ਤੇ ਲਿਜਾਂਦੇ ਤੇ ਇੱਕ ਪੁਲਿਸ ਵਾਲਾ ਰਾਜੂ ਨੂੰ ਕਹਿੰਦਾ ਵੀ ਤੇਰੀ ਘਰ ਵਾਲੀ ਤਾਂ ਐਂ ਕਹਿੰਦੀ ਸੀਗੀ ਵੀ ਅਸੀਂ ਮਾਰਿਆ, ਤੇਰੀ ਘਰ ਵਾਲੀ ਤਾਂ ਮੰਨ ਗਈ। ਪੁਲਿਸ ਵਾਲਿਆਂ ਨੇ ਵੀ ਗਪੌੜ ਛੱਡਿਆ। ਰਾਜੂ ਕਹਿੰਦਾ ਨਹੀਂ ਨਹੀਂ ਜੀ, ਅਸੀਂ ਨਹੀਂ ਮਾਰਿਆ, ਇਹ ਤਾਂ ਰਾਤ ਨੂੰ ਸਾਡੇ ਘਰੇ ਚੋਰ ਆ ਗਏ ਸੀਗੇ, ਉਹ ਸਾਡੀ ਅਲਮਾਰੀ ਨੂੰ ਪੈ ਗਏ ਤੇ ਅੱਗੋਂ ਬਾਪੂ ਨੇ ਉਹਨਾਂ ਨੂੰ ਰੋਕਣਾ ਚਾਹਿਆ ਤੇ ਉਦੋਂ ਡਾਂਗਾਂ ਸੋਟੇ ਵੱਜੇ ਆ ਤੇ ਉਹਨਾਂ ਦੇ ਹੱਥ 'ਚ ਕਾਪਾ ਕੂਪਾ ਸੀਗਾ, ਉਹ ਮੇਰੇ ਪਿਓ ਦੇ ਸਿਰ 'ਚ ਕਾਪਾ ਮਾਰ ਗਏ ਤੇ ਤਾਂ ਮੇਰੇ ਪਿਓ ਦੀ ਮੌਤ ਹੋਈ ਹੈ। ਪੁਲਿਸ ਕਹਿੰਦੀ ਵੀ ਚਲੋ ਅਲਮਾਰੀ ਵਾਲੇ ਪਾਸੇ ਵਿਖਾਓ ਤਾਂ ਕਮਰਾ ਵਿਖਾਓ ਜਿੱਥੇ ਚੋਰੀ ਕਰਨ ਚੋਰ ਆਏ ਸੀਗੇ। ਜਦੋਂ ਪੁਲਿਸ ਨੇ ਜਾ ਕੇ ਅਲਮਾਰੀ ਵੇਖੀ, ਅਲਮਾਰੀ ਨੂੰ ਲੌਕ ਲੱਗਾ ਸੀ। ਉਹ ਕਹਿੰਦੇ ਵੀ ਜੇ ਚੋਰ ਆਏ ਸੀ ਤੇ ਫਿਰ ਲੌਕ ਕਿਵੇਂ ਲੱਗਾ? ਕੋਈ ਖਿੱਲਰ ਨਹੀਂ ਹੈ, ਕੋਈ ਸਮਾਨ ਨਹੀਂ ਖਿੱਲਰਿਆ, ਕੁਝ ਵੀ ਨਹੀਂ ਹੋਇਆ, ਵੀ ਚਾਬੀ ਦੱਸੋ ਕਿੱਥੇ ਅਲਮਾਰੀ ਦੀ। ਰਾਜੂ ਕਹਿੰਦਾ ਜੀ ਚਾਬੀ ਤਾਂ ਉਹ ਨਾਲ ਲੈ ਗਏ, ਕਾਹਲੀ ਕਾਹਲੀ ਚ ਚੋਰਾਂ ਨੇ ਜੇਬ 'ਚ ਚਾਬੀ ਪਾਈ, ਉਹ ਨਾਲ ਲੈ ਗਏ। ਚਲੋ ਜੀ, ਪੁਲਿਸ ਨੇ ਤਲਾਸ਼ੀ ਕੀਤੀ, ਰਾਜੂ ਦੀ ਜੇਬ 'ਚ ਚਾਬੀ ਨਿਕਲ ਆਈ। ਹੁਣ ਪੁਲਿਸ ਨੂੰ ਪੱਕਾ ਸ਼ੱਕ ਹੋ ਗਿਆ ਵੀ ਪਹਿਲਾਂ ਇਹ ਕਹਿੰਦਾ ਸੀ ਪੌੜੀਆਂ ਤੋਂ ਡਿੱਗਿਆ, ਫੇਰ ਇਹ ਕਹਿੰਦੇ ਵੀ ਚੋਰ ਆਏ, ਚੋਰ ਮਾਰ ਗਏ। ਚਲੋ ਜੀ, ਫੇਰ ਨਵਜੋਤ ਕੌਰ ਨੂੰ ਪਾਸੇ ਲਿਜਾ ਕੇ ਉਹਦੇ ਬਿਆਨ ਲਏ ਤੇ ਤੁਹਾਨੂੰ ਪਤਾ ਵੀ ਜਨਾਨੀ ਦੇ ਪੈਰ ਨਹੀਂ ਹੁੰਦੇ। ਪੁਲਿਸ ਵਾਲਿਆਂ ਨੇ ਸਾਈਡ ਤੇ ਕਰਕੇ ਕਿਹਾ ਵੀ ਤੇਰਾ ਘਰ ਵਾਲਾ ਤਾਂ ਮੰਨ ਗਿਆ ਵੀ ਅਸੀਂ ਕਤਲ ਕੀਤਾ, ਤੂੰ ਵੀ ਮੰਨ ਜਾ। ਕਹਿੰਦੀ ਹਾਂਜੀ ਕਤਲ ਤਾਂ ਅਸੀਂ ਕੀਤਾ। ਉਹ ਕਹਿੰਦੇ ਵੀ ਕਤਲ ਕਿਉਂ ਕੀਤਾ? ਉਹ ਕਹਿੰਦੇ ਵੀ ਮੇਰੇ ਘਰ ਨੂੰ ਪੁੱਛੋ, ਉਹ ਕਹਿੰਦਾ ਸੀ ਆਪਾਂ ਬੁੜ੍ਹਾ ਮਾਰਨਾ ਤੇ ਅਸੀਂ ਮਾਰਤਾ। ਚਲੋ ਜਦੋਂ ਘਰ ਵਾਲੀ ਮੰਨ ਗਈ, ਰਾਜੂ ਵੀ ਮੰਨ ਗਿਆ, ਭਾਈ ਹਾਂ ਇਹ ਗਲਤੀ ਸਾਡੇ ਤੋਂ ਹੋਈ ਹੈ। ਜਦੋਂ ਪੁਲਿਸ ਨੇ ਕਿਹਾ ਵੀ ਭਾਈ ਮਾਰਿਆ ਕਿਉਂ, ਕਾਰਨ ਦੱਸ। ਹੁਣ ਸਾਰੇ ਪਿੰਡ ਦੇ ਮੋਹਤਬਰ ਬੰਦੇ ਖੜੇ ਉੱਥੇ, ਪਿੰਡ ਦੇ ਮੋਹਤਬਰ ਬੰਦੇ ਪੁਲਿਸ ਨੂੰ ਐਵੇਂ ਕਹੀ ਜਾਂਦੇ, ਨਹੀਂ ਜੀ ਨਹੀਂ, ਇਹ ਬੰਦਾ ਇਹੋ ਜਿਹਾ ਨਹੀਂ ਹੈਗਾ, ਬੰਦਾ ਹੀ ਬਾਹਲਾ ਬੀਬਾ ਤਾਂ ਬੰਦਾ ਹੀ ਬਾਹਲਾ ਬੀਬਾ, ਸਹੁੰ ਦੇਣ ਨੂੰ ਤਿਆਰ ਆ। ਮੁੜ ਕੇ ਪੁਲਿਸ ਨੇ ਮੋਹਤਬਰ ਬੰਦੇ ਵੀ ਕੋਲ ਖੜੇ ਕਰ ਲਏ ਵੀ ਆਹ ਵੇਖੋ ਜੀ, ਆਹ ਮੂੰਹੋਂ ਮੰਨਦਾ ਪਿਆ ਵੀ ਕਤਲ ਅਸੀਂ ਕੀਤਾ। ਪੁਲਿਸ ਨੇ ਕਿਹਾ ਵੀ ਕਤਲ ਕੀਤਾ ਕਿਉਂ? ਕਹਿੰਦਾ ਜੀ ਮੈਂ ਕਰਦਾ ਸੀਗਾ ਨਸ਼ਾ ਪੱਤਾ, ਨਸ਼ਾ ਪੱਤਾ ਮੈਂ ਕਾਫੀ ਜ਼ਿਆਦਾ ਕਰਨ ਲੱਗ ਗਿਆ ਤੇ ਮੈਂ ਆਪਦਾ ਸ਼ਟਰਿੰਗ ਦਾ ਸਮਾਨ ਵੇਚ ਦਿੰਦਾ ਸੀ, ਕਦੇ ਕਿਹੜੀ ਪਲੇਟ ਵੇਚਤੀ, ਕਦੇ ਕਿਹੜਾ ਫੱਟਾ ਵੇਚਤਾ। ਚਲੋ ਜੀ, 2-4 ਮਹੀਨੇ ਇਸ ਤਰ੍ਹਾਂ ਕੰਮ ਚੱਲਦਾ ਰਿਹਾ, ਹੌਲੀ ਹੌਲੀ ਸਾਡੀ ਸ਼ਟਰਿੰਗ ਦਾ ਸਮਾਨ ਘਟਣ ਲੱਗ ਗਿਆ। ਫਿਰ ਜਿਹੜੀ ਟਾਟਾ 407 ਗੱਡੀ ਸੀਗੀ, ਉਹ ਵੀ ਮੈਂ ਨਸ਼ੇ ਦੀ ਪੂਰਤੀ ਲਈ ਵੇਚਤੀ ਸੀਗੀ। ਮੈਂ ਪਿਓ ਨੂੰ ਆਪਦੇ ਨੂੰ ਘਰੇ ਆ ਕੇ ਝੂਠ ਮਾਰਤਾ ਸੀ ਵੀ ਪੁਲਿਸ ਵਾਲਿਆਂ ਨੇ ਗੱਡੀ ਬਾਉਂਡ ਕਰ ਲਈ ਆ। ਤੇ ਕਹਿੰਦਾ ਹੁਣ ਉਹ ਗੱਡੀ ਵਾਲੇ ਪੈਸੇ ਵੀ ਮੁੱਕ ਗਏ ਸੀ ਮੇਰੇ ਕੋਲੇ, ਤੇ ਹੁਣ ਮੇਰੇ ਕੋਲੇ ਕਿਸੇ ਪਾਸਿਓਂ ਪੈਸਾ ਨਹੀਂ ਸੀ ਆ ਰਿਹਾ, ਤੇ ਮੈਂ ਸੋਚਿਆ ਵੀ ਕਿਉਂ ਨਾ ਮੈਂ ਆਪਦੇ ਪਿਓ ਨੂੰ ਮਾਰ ਦਿਆਂ, ਜਿਹੜੇ ਦੋ ਪਲਾਟ ਆ ਉਹ ਵੀ ਮੇਰੇ ਨਾਮ ਹੋ ਜਾਣਗੇ, ਜਿਹੜਾ ਘਰ ਆ ਉਹ ਵੀ ਮੇਰੇ ਨਾਮ ਹੋ ਜਾਊਗਾ, ਤੇ ਜਿਹੜਾ ਦੋ ਪਲਾਟ ਨੇ ਮੈਂ ਉਹ ਵੇਚ ਦੂੰਗਾ, ਤੇ ਉਸ ਤੋਂ ਬਾਅਦ ਮੈਂ ਆਪਦਾ ਨਸ਼ਾ ਪੱਤਾ ਆਪਦੀ ਐਸ਼ ਪ੍ਰਸਤੀ ਕਰੂੰਗਾ। ਤੇ ਨਵਜੋਤ ਕੌਰ ਨੂੰ ਪੁੱਛਿਆ ਵੀ ਤੂੰ ਕਮਲੀ ਸੈਂ ਵੀ ਤੂੰ ਇੱਕ ਨਸ਼ੇੜੀ ਘਰ ਵਾਲੇ ਪਿੱਛੇ ਲੱਗ ਕੇ ਆਪਦਾ ਸਹੁਰਾ ਮਾਰਤਾ। ਉਹ ਕਹਿੰਦੀ ਵੀ ਮੈਨੂੰ ਇਹਨੇ ਇਹ ਗੱਲ ਨਹੀਂ ਕਹੀ ਵੀ ਪਲਾਟ ਵੇਚ ਕੇ ਮੈਂ ਨਸ਼ਾ ਕਰੂੰਗਾ। ਨਵਜੋਤ ਕੌਰ ਕਹਿੰਦੀ ਵੀ ਮੈਨੂੰ ਰਾਜੂ ਨੇ ਇਹ ਗੱਲ ਕਹੀ ਸੀ ਕਿ ਬਾਪੂ ਦੇ ਕੋਲ ਦੋ ਪਲਾਟ ਨੇ, ਇੱਕ ਘਰ ਉਹਦੇ ਨਾਮ ਆ, ਆਪਾਂ ਨੂੰ ਇਹ ਪੈਸਾ ਧੇਲਾ ਨਹੀਂ ਦਿੰਦਾ, ਆਪਾਂ ਬੁੜ੍ਹੇ ਨੂੰ ਮਾਰ ਕੇ ਇਹਦਾ ਯੱਬ ਲਾਹ ਦਈਏ, ਪਲਾਟ ਆਪਣੇ ਨਾਮ ਹੋ ਜਾਣਗੇ, ਘਰ ਆਪਣੇ ਨਾਮ ਹੋ ਜਾਊਗਾ ਤੇ ਸਾਰੀ ਘਰ ਦੀ ਜਿੰਨੀ ਵੀ ਕਬੀਲਦਾਰੀ ਆ ਉਹ ਤੇਰੇ ਹੱਥ 'ਚ ਆ ਜਾਊਗੀ। ਤੂੰ ਆਪਦੀ ਮਰਜ਼ੀ ਦੇ ਸੂਟ ਬਣਾਵੀਂ, ਆਪਦੀ ਮਰਜ਼ੀ ਨਾਲ ਪੇਕੇ ਆਵੀਂ ਜਾਵੀਂ, ਜੋ ਮਰਜ਼ੀ ਕਰੀਂ, ਤੈਨੂੰ ਖੁੱਲ੍ਹੀਆਂ ਛੁੱਟੀਆਂ ਹੋ ਜਾਣਗੀਆਂ। ਕਿਉਂਕਿ ਨਵਜੋਤ ਕੌਰ ਜਦੋਂ ਸੂਟ ਸਾਟ ਬਣਾਉਂਦੀ ਸੀ ਉਦੋਂ ਬਲਵੀਰ ਸਿੰਘ ਰੌਲਾ ਪਾਉਂਦਾ ਸੀ ਵੀ ਕੁੜੀਏ ਇੰਨੇ ਸੂਟ ਨਾ ਬਣਾਇਆ ਕਰ, ਮਾੜੀ ਜਿਹੀ ਕੰਜੂਸੀ ਕਰਿਆ ਕਰ। ਜਦੋਂ ਪੇਕੇ ਪੂਕੇ ਆਈ ਮਹੀਨੇ ਤੁਰੀ ਰਹਿੰਦੀ ਸੀ ਤਾਂ ਬਲਵੀਰ ਸਿੰਘ ਰੌਲਾ ਪਾਉਂਦਾ ਸੀ ਵੀ ਬਾਹਲਾ ਪੇਕੇ ਨਹੀਂ ਜਾਈਦਾ ਹੁੰਦਾ। ਹੁਣ ਨੂੰਹ ਕਮਲੀ ਇਸ ਗੱਲ ਕਰਕੇ ਸਹੁਰਾ ਮਾਰਤਾ ਵੀ ਮੈਨੂੰ ਆਜ਼ਾਦੀ ਹੋ ਜੂਗੀ, ਖੁੱਲ੍ਹੀ ਛੂਟ ਹੋ ਜੂਗੀ, ਵੰਨ ਸਵੰਨੇ ਸੂਟ ਪਾਉਂਗੀ, ਕਦੇ ਪੇਕੇ ਇੱਥੇ ਆਇਆ ਕਰਨਗੇ, ਕਦੇ ਮੈਂ ਪੇਕੇ ਜਾਇਆ ਕਰੂੰਗੀ। ਤੇ ਰਾਜੂ ਨੇ ਆਪਦੀ ਘਰਵਾਲੀ ਨੂੰ ਲੱਲੇ ਭੱਬੇ ਲਾ ਕੇ ਪਿੱਛੇ ਲਾ ਲਿਆ। ਉਹ ਕਹਿੰਦੇ ਫਿਰ ਮਾਰਿਆ ਕਿਵੇਂ? ਉਹ ਕਹਿੰਦੇ ਜੀ ਮਾਰਿਆ ਅਸੀਂ ਐਵੇਂ ਆ ਵੀ ਪਹਿਲਾਂ ਮੈਂ ਕੋਈ ਨਸ਼ੇ ਵਾਲੀ ਦਵਾਈ ਲਿਆਇਆ, ਉਹ ਅਸੀਂ ਰਾਤ ਨੂੰ ਸਬਜ਼ੀ ਦੇ ਵਿੱਚ ਪਾਤੀ ਤੇ ਕੁਛ ਮਿੱਠੇ ਵਾਲੇ ਦੁੱਧ 'ਚ ਪਾ ਕੇ ਪਿਆਤੀ ਤੇ ਮੁੜ ਕੇ ਰਾਤ ਨੂੰ 12-1 ਵਜੇ ਜਦੋਂ ਇਹ ਗੂੜ੍ਹੀ ਨੀਂਦ ਸੌਂ ਗਿਆ ਤੇ ਅਸੀਂ ਪਹਿਲਾਂ ਲੈ ਕੇ ਗਏ ਇੱਕ ਡਾਂਗ। ਡਾਂਗਾਂ ਜਾ ਕੇ ਅਸੀਂ ਧੜਾ ਧੜ ਮਾਰਨੀਆਂ ਸ਼ੁਰੂ ਕਰਤੀਆਂ। ਕਹਿੰਦਾ ਡਾਂਗਾਂ ਅਸੀਂ ਬਹੁਤ ਮਾਰੀਆਂ, ਪਰ ਕਹਿੰਦਾ ਵੀ ਅੱਗੋਂ ਮਰਿਆ ਨਹੀਂ ਗਾ, ਵੀ ਮਾੜਾ ਜਿਹਾ ਬੇਹੋਸ਼ ਹੋ ਗਿਆ ਸੀ, ਬੌਂਦਲ ਗਿਆ ਸੀ, ਪਰ ਸਾਹ ਚੱਲਦੇ ਸੀਗੇ। ਕਹਿੰਦਾ ਮੇਰੀ ਘਰ ਦੀ ਨਵਜੋਤ ਕੌਰ ਕਹਿੰਦੀ ਵੀ ਜੇ ਆਪਾਂ ਨੂੰ ਐਵੇਂ ਛੱਡਤਾ ਤੇ ਕੱਲ੍ਹ ਨੂੰ ਗੱਲ ਪੁਲਿਸ ਕੋਲੇ ਜਾਊਗੀ, ਆਪਾਂ ਫਸ ਜਾਵਾਂਗੇ। ਕਹਿੰਦਾ ਫਿਰ ਮੈਂ ਕੀ ਕੀਤਾ, ਮੈਂ ਜਲਦੀ ਜਲਦੀ ਥੱਲੇ ਭੱਜ ਕੇ ਆਇਆ ਤੇ ਮੈਂ ਫਿਰ ਕੁਹਾੜੀ ਚੱਕ ਕੇ ਲੈ ਗਿਆ ਥੱਲੇ। ਉਹ ਕਹਿੰਦਾ ਪੇਟੀਆਂ ਥੱਲੇ ਥੱਲੇ ਕੁਹਾੜੀ ਪਈ ਸੀ, ਉਹ ਕੁਹਾੜੀ ਚੱਕ ਕੇ ਲੈ ਗਿਆ। ਕਹਿੰਦਾ ਫਿਰ ਮੇਰੀ ਘਰ ਵਾਲੀ ਨੇ, ਜਾਣੀ ਕਿ ਨਵਜੋਤ ਕੌਰ ਨੇ ਆਪਦੇ ਸਹੁਰੇ ਦੀਆਂ ਲੱਤਾਂ ਫੜੀਆਂ ਤੇ ਉਹ ਵਿਚਾਰਾ ਪਹਿਲਾਂ ਬੌਂਦਲਿਆ ਪਿਆ ਸੀ ਕਿਉਂਕਿ ਡਾਂਗਾਂ ਵੱਜੀਆਂ ਹੋਈਆਂ ਸੀ, ਉੱਤੋਂ ਨਸ਼ੇ ਵਾਲੀ ਦਵਾਈ ਪਿਆਈ ਹੋਈ ਸੀ। ਤੇ ਕਹਿੰਦਾ ਫਿਰ ਮੈਂ ਇੱਕ ਕੁਹਾੜੀ ਤਾਂ ਉਹਦੀ ਧੌਣ ਤੇ ਮਾਰੀ ਤੇ ਇੱਕ ਕੁਹਾੜੀ ਉਹਦੇ ਸਿਰ 'ਚ ਮਾਰੀ। ਕਹਿੰਦਾ ਉਸ ਤੋਂ ਬਾਅਦ ਉਹਦੀ ਚੀਕ ਜਿਹੀ ਨਿਕਲੀ ਤੇ ਮੁੜ ਕੇ ਖਤਮ ਹੋ ਗਿਆ। ਤੇ ਰਾਜੂ ਕਹਿੰਦਾ ਮੈਂ ਆਪਦੇ ਪਿਓ ਨੂੰ ਮਾਰਨ ਤੋਂ ਬਾਅਦ ਮੈਂ ਜਾ ਕੇ ਕਹਿੰਦਾ ਸੌਂ ਗਿਆ ਸੀ, ਮੈਨੂੰ ਜਾਗ ਆਈ ਸਵੇਰੇ 7 ਵਜੇ। ਦੇਖੋ ਵੀ ਬੰਦਾ ਕਿੱਡਾ ਨਸ਼ੇ 'ਚ ਹੋਊਗਾ ਜਿਹਨੇ ਆਪਦਾ ਪਿਓ ਕੁਹਾੜੀ ਨਾਲ ਮਾਰਿਆ ਤੇ ਮੁੜ ਕੇ ਜਾ ਕੇ ਸੌਂ ਵੀ ਗਿਆ। ਕਹਿੰਦਾ ਤੜਕੇ ਜਦੋਂ 7 ਵਜੇ ਮੈਨੂੰ ਜਾਗ ਆਈ ਤੇ ਮੈਂ ਕਾਹਲੀ ਕਾਹਲੀ ਉੱਠਿਆ ਤੇ ਮੁੜ ਕੇ ਮੈਂ ਆਪਦੀ ਘਰਵਾਲੀ ਨੂੰ ਕਿਹਾ ਵੀ ਆਪਾਂ ਲਾਸ਼ ਨੂੰ ਠਿਕਾਣੇ ਲਾਈਏ। ਫਿਰ ਅਸੀਂ ਲਾਸ਼ ਨੂੰ ਪੌੜੀਆਂ ਤੇ ਖੜ੍ਹੀ ਕਰਕੇ ਥੱਲੇ ਧੱਕਾ ਦੇ ਕੇ ਸਿੱਟਤਾ। ਤੇ ਫਿਰ ਨਵਜੋਤ ਕੌਰ ਨੇ ਰੌਲਾ ਪਾ ਕੇ ਆਂਢ ਗੁਆਂਢ ਨੂੰ ਇਕੱਠਾ ਕਰ ਲਿਆ ਤੇ ਸਾਨੂੰ ਐ ਸੀਗਾ ਵੀ ਚੱਲ ਲੋਕੀ ਐ ਕਹਿਣਗੇ ਵੀ ਹਾਂ ਪੌੜੀਆਂ ਤੋਂ ਡਿੱਗ ਕੇ ਮਰ ਗਿਆ, ਪੌੜੀਆਂ ਤੋਂ ਡਿੱਗ ਕੇ ਮਰ ਗਿਆ। ਹੁਣ ਉਹ ਨੂੰਹ ਪੁੱਤ ਦੋਨੇ ਬਈ ਜੇਲ੍ਹ ਦੇ ਵਿੱਚ ਆ, ਉਹਨਾਂ ਤੇ ਮੁਕੱਦਮਾ ਚੱਲ ਰਿਹਾ। ਨਸ਼ੇੜੀ ਬੰਦਾ ਕਦੇ ਵੀ ਕਿਸੇ ਦਾ ਸਕਾ ਨਹੀਂ ਹੁੰਦਾ। ਨਸ਼ੇੜੀ ਬੰਦੇ ਨੂੰ ਸਿਰਫ ਆਪਦੇ ਨਸ਼ੇ ਤੱਕ ਮਤਲਬ ਹੁੰਦਾ, ਨਾ ਉਹ ਆਪਦੀ ਔਲਾਦ ਦਾ ਸਕਾ ਬਣੇ, ਨਾ ਆਪਦੀ ਘਰਵਾਲੀ ਦਾ ਸਕਾ ਬਣੇ, ਨਾ ਆਪਦੇ ਮਾਂ ਪਿਓ ਦਾ ਸਕਾ ਬਣੇ। ਇਸ ਗੱਲ ਕਰਕੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਨਸ਼ੇੜੀ ਆ, ਹੱਦ ਤੋਂ ਜ਼ਿਆਦਾ ਨਸ਼ੇੜੀ, ਤਾਂ ਉਸ ਬੰਦੇ ਤੇ ਕਦੇ ਵੀ ਅੰਨ੍ਹਾ ਵਿਸ਼ਵਾਸ ਨਾ ਕਰੋ, ਕਦੇ ਵੀ ਪਰਿਵਾਰ ਦਾ ਨੁਕਸਾਨ ਕਰ ਸਕਦਾ। ਤੇ ਕਲਯੁਗ ਦੇਖ ਲਓ ਲੋਕੋ ਕਿੱਡਾ, ਇੱਕ ਸੱਕੇ ਪੁੱਤ ਨੇ ਆਪਦਾ ਪਿਓ ਮਾਰਤਾ। ਐਸ ਤੋਂ ਵੱਡਾ ਗੂੜ੍ਹਾ ਰਿਸ਼ਤਾ ਕੋਈ ਦੁਨੀਆ ਤੇ ਨਹੀਂ ਬਣਿਆ, ਪਰ ਨਸ਼ੇ ਖਾਤਰ ਆਪਦਾ ਪਿਓ ਮਾਰਤਾ। ਦਿਮਾਗ ਤੇ ਦੇਖੋ ਕਿੱਡਾ ਪੜਦਾ ਪਿਆ ਵੀ ਕੰਜਰ ਦਿਓ, ਵੀ ਕੱਲ੍ਹ ਨੂੰ ਜਦੋਂ ਪਿਓ ਦੁਨੀਆ ਤੋਂ ਚਲਾ ਗਿਆ, ਉਸ ਤੋਂ ਬਾਅਦ ਵੀ ਸਾਰਾ ਕੁਝ ਤੈਨੂੰ ਹੀ ਮਿਲਣਾ।
ਤੂੰ ਕੱਲਾ ਕੱਲਾ ਹੈਗਾ, ਨਾ ਕੋਈ ਤੇਰਾ ਭਰਾ, ਨਾ ਕੋਈ ਤੇਰੀ ਭੈਣ, ਤੇ ਤੇਰੇ ਪਿਓ ਨੇ ਤੇ ਦੇਣਾ ਵੀ ਕਿਹਨੂੰ ਸੀ ਸਾਰਾ ਕੁਝ? ਤੇਰੇ ਲਈ ਸਾਰਾ ਕੁਝ ਬਣਾ ਰਿਹਾ ਸੀਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਤੇ ਵੱਧ ਤੋਂ ਵੱਧ ਲੋਕ ਸੁਚੇਤ ਹੋਣੇ ਚਾਹੀਦੇ ਆ ਕਿ ਆਹ ਵੀ ਕੁਝ ਦੁਨੀਆ ਦੇ ਉੱਪਰ ਹੋ ਰਿਹਾ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਜਿਹੜੇ ਭਰਾ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਉਂਦੇ ਵਸਦੇ ਰਹੋ।